ਅਗਲੀ ਖਬਰ ਦੋਸਤੋ ਓਨਟਾਰੀਓ ਦੀ। ਓਨਟਾਰੀਓ ਦੇ ਵਿੱਚ ਇੱਕ ਵਿਅਕਤੀ ਦੱਸ ਰਿਹਾ ਕਿ ਸਤੱਤਰ ਸੌ ਡਾਲਰ ਦੀ ਉਹਦੇ ਨਾਲ ਠੱਗੀ ਵੱਜੀ ਹੈ। ਹਾਲਾਂਕਿ ਵਾਪਸ ਹੋ ਗਿਆ ਉਹਦੇ, ਪਰ ਫਿਰ ਵੀ ਉਹਨੇ ਲੋਕਾਂ ਨੂੰ ਦੱਸਿਆ ਜ਼ਰੂਰ ਆ ਕਿ ਤੁਸੀਂ ਇਸ ਚੀਜ਼ ਤੋਂ ਕਿਸ ਤਰੀਕੇ ਨਾਲ ਬਚ ਸਕਦੇ ਹੋ। ਇੱਕ ਲਗਜ਼ਰੀ ਵਿਲਾ ਬੁੱਕ ਕੀਤਾ ਉਹਨੇ, ਪਪੂਲਰ ਟਰੈਵਲ ਵੈਬਸਾਈਟ ਆ, ਪਰ ਉਹਨੂੰ ਬਾਅਦ ਚ ਪਤਾ ਲੱਗਿਆ ਵੀ ਲਿਸਟਿੰਗ ਫੇਕ ਸੀ। ਉਹ ਕਹਿੰਦਾ ਮੈਨੂੰ ਇੰਨਾ ਗੁੱਸਾ ਆਇਆ ਇਸ ਗੱਲ ਦੇ ਉੱਤੇ ਕਿ ਇਹ ਇੰਨੀ ਜ਼ਿਆਦਾ ਲੈਜਿਟ ਲੱਗਦੀ ਸੀ, ਇੰਨੀ ਜ਼ਿਆਦਾ ਮਤਲਬ ਠੀਕ ਲੱਗਦੀ ਸੀ ਵੀ ਯਕੀਨ ਨਹੀਂ ਕੀਤਾ ਜਾ ਸਕਦਾ। ਬੈਰੀ ਗੁੱਡੀ ਇਹਦਾ ਨਾਂ ਆ, ਟਾਈਨੀ ਤੋਂ ਓਨਟਾਰੀਓ ਤੋਂ ਆ, ਮਿਡਲੈਂਡ ਦੇ ਨੇੜੇ ਦੱਸਿਆ ਜਾ ਰਿਹਾ। ਇਹਨੇ ਸਰਚ ਕੀਤੀ, ਕਹਿੰਦੇ ਇਹ ਜਗ੍ਹਾ ਕੋਸਟਾ ਰੀਕਾ ਦੇ ਵਿੱਚ ਇੱਕ website booking dot com, B O O K I N G, ਤੇ ਜਿਹੜੀ ਵੈਬਸਾਈਟ ਯੂਜ਼ ਕੀਤੀ ਉਹਨਾਂ ਦੀ, ਤੇ ਉੱਥੋਂ ਇਹਨੇ ਜਿਹੜਾ ਲਗਜ਼ਰੀ ਵਿਲਾ ਰੈਂਟ ਕਰਨਾ ਸੀ ਉਹ ਉਹਨੇ ਉੱਥੋਂ ਉਸ ਵੈਬਸਾਈਟ ਤੋਂ ਲੱਭਿਆ। ਉਹ ਕਹਿੰਦਾ ਜਨਵਰੀ ਮਹੀਨੇ ਦਾ ਐਂਡ ਸੀਗਾ ਕਿ ਜਦੋਂ ਅਸੀਂ ਇੱਕ ਕੁਇਕ ਡਿਸੀਜਨ ਲਿਆ ਵੀ ਅਸੀਂ ਜਾ ਰਹੇ ਹਾਂ ਕੋਸਟਾ ਰੀਕਾ ਦੇ ਵਿੱਚ ਤਿੰਨ ਹਫ਼ਤਿਆਂ ਦੇ ਲਈ। ਉਹ ਜਿਹੜਾ ਵਿਲਾ ਸੀ ਉਹ ਲੱਗਿਆ ਇਹਨਾਂ ਨੂੰ ਕਿ ਰਿਵਿਊ ਕਾਫੀ ਗੁੱਡ ਸੀਗੇ, ਠੀਕ ਸੀਗੇ, ਤੇ ਉਹ ਕਹਿੰਦਾ ਬੁਕਿੰਗ ਡੋਟ ਕਾਮ ਦੇ ਉੱਤੇ ਇਕਾਹਠ ਹੋਰ ਸਾਨੂੰ ਰਿਵਿਊ ਮਿਲੇ ਜਿਨ੍ਹਾਂ ਨੇ ਨੌਂ ਪੁਆਇੰਟ ਅੱਠ ਰੇਟਿੰਗ ਇਹਨੂੰ ਦਿੱਤੀ ਸੀ। ਸੋ ਪਹਿਲੀ ਗੱਲ ਉਹ ਕਹਿੰਦੇ ਅਸੀਂ ਦੇਖੀ ਵੀ ਇਹਦੀ ਰੇਟਿੰਗ ਕਾਫੀ ਅੱਛੀ ਆ। ਉਹ ਤੋਂ ਬਾਅਦ ਉਹਨਾਂ ਨੇ ਉਹਨੂੰ ਬੁੱਕ ਕਰਨ ਦੇ ਲਈ ਓਨਰ ਨਾਲ ਗੱਲਬਾਤ ਕੀਤੀ ਤੇ ਓਨਰ ਕਹਿੰਦਾ ਵੀ ਮੈਂ ਤੁਹਾਡੇ ਨਾਲ WhatsApp ਦੇ ਉੱਤੇ ਮੈਸੇਜ ਕਰਨੇ ਜ਼ਿਆਦਾ ਪ੍ਰੈਫਰ ਕਰੂੰਗਾ, ਵੀ ਤੁਸੀਂ ਮੇਰੇ ਨਾਲ ਉੱਥੇ ਗੱਲਬਾਤ ਕਰੋ। ਉਹਨਾਂ ਨੇ ਸਿੱਧਾ WhatsApp ਦੇ ਉੱਤੇ ਇੱਕ ਦੂਜੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਤੇ ਪੇਮੈਂਟ ਜਿਹੜੀ ਆ WhatsApp ਦੇ ਥਰੂ ਉਹਨਾਂ ਨੇ ਇੱਕ ਦੂਜੇ ਨਾਲ ਉਹ ਡਿਸਾਈਡ ਕਰ ਲਿਆ ਤੇ ਜਿਹੜਾ ਸੱਤ ਹਜ਼ਾਰ ਸੱਤ ਸੌ ਛੱਤੀ ਡਾਲਰ ਦੇ ਵਿੱਚ ਉਹਨੇ ਵਕੇਸ਼ਨ ਸਪੌਟ ਬੁੱਕ ਕਰ ਲਿਆ। ਤੇ ਜਦੋਂ ਉਹਨੇ ਦੇਖਿਆ ਵੀ ਕੋਈ ਹੋਰ ਉਹਨੂੰ ਇਨਫੋਰਮੇਸ਼ਨ ਨਹੀਂ ਮਿਲ ਰਹੀ ਇਸ ਵਿਲਾ ਦੇ ਬਾਰੇ, ਤੇ ਲਿਸਟਿੰਗ ਜਿਹੜੀ ਆ ਉਹ ਚੇਂਜ ਹੋ ਗਈ। ਜਦੋਂ ਉਹਨੇ ਜਿਹੜੀ ਫੇਕ ਪਿਕਚਰ ਯੂਜ਼ ਕੀਤੀਆਂ ਸੀ, ਉਹਨੇ ਦੇਖਿਆ ਫੇਕ ਲਿਸਟਿੰਗ ਸੀਗੀ, ਪਿਕਚਰਸ ਬਦਲ ਗਈਆਂ, ਜਿਹੜੀਆਂ ਉਹ ਪਿਕਚਰਸ ਕਈ ਬੁਕਿੰਗ ਦੇ ਲਈ ਬਦਲ ਜਾਂਦੀਆਂ, ਤੇ ਉਹਨਾਂ ਨੇ ਫਿਰ ਬੁਕਿੰਗ ਡੋਟ ਕਾਮ ਨੂੰ ਕੰਪਲੇਨ ਕੀਤੀ ਤੇ ਵੀ ਉਹ ਕਹਿੰਦੇ ਉਹਨਾਂ ਨੇ ਕਿਹਾ ਵੀ ਅਸੀਂ ਤੇ ਤੁਹਾਡਾ ਇਹੀ ਕਰ ਸਕਦੇ ਹਾਂ ਵੀ ਪੰਜ ਸੌ ਡਾਲਰ ਤੱਕ ਦਾ ਅਸੀਂ ਹਰਜਾਨਾ ਤੁਹਾਡਾ ਦੇ ਸਕਦੇ ਹਾਂ, ਉਹ ਤੁਸੀਂ ਲੈ ਲਓ। ਪਰ ਉਹਨਾਂ ਨੇ ਲਿਆ ਨਹੀਂ ਕਿਉਂਕਿ ਪੰਜ ਸੌ ਸਤੱਤਰ ਸੌ ਡਾਲਰ ਦਾ ਤਾਂ ਨੁਕਸਾਨ ਹੋਇਆ। ਤੇ ਉਹ ਇਹ ਕਹਿੰਦੇ ਆ ਕਿ ਜਿਹੜੀਆਂ ਜਦੋਂ ਤੁਸੀਂ ਮਤਲਬ ਟਰੈਵਲ ਵੈਬਸਾਈਟ ਤੋਂ ਬਾਹਰ ਜਾ ਕੇ ਕਿਸੇ ਤਰ੍ਹਾਂ ਆਪਰੇਟ ਕਰਦੇ, ਜਿੱਦਾਂ ਇਹਨਾਂ ਨੇ ਉਹਦਾ WhatsApp number ਲੈ ਲਿਆ ਤੇ WhatsApp ਦੇ ਉੱਤੇ ਉਹਦੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ, ਫਿਰ ਉੱਥੇ ਪ੍ਰੋਟੈਕਸ਼ਨ ਨਹੀਂ ਮਿਲਦੀ। ਸੋ ਬੁਕਿੰਗ ਡੋਟ ਕਾਮ ਆ ਜਾਂ Airbnb ਆ, ਉਹ ਕਹਿੰਦੇ ਸੌ ਪਰਸੈਂਟ ਉਹ ਮਤਲਬ ਬੁਕਿੰਗ ਪਲੇਟਫਾਰਮ ਦੇ ਉੱਤੇ ਇਸ ਤਰੀਕੇ ਦੇ ਨਾਲ ਕੀਤਾ ਜਾਂਦਾ ਵੀ ਤੁਸੀਂ ਜਿਹੜੀ ਇੰਡੀਪੈਂਡੈਂਟਲੀ ਮਨੀ ਕਿਸੇ ਵੀ ਤਰ੍ਹਾਂ ਨਾ ਭੇਜੋ, ਜਾਂ ਤੇ ਉਹ ਜਿਹੜੀ ਵੈਬਸਾਈਟ ਆ ਉਹਦੇ ਥਰੂ ਉਹਨਾਂ ਦਾ ਜਿਹੜਾ ਸਿਸਟਮ ਆ ਉਹਦੇ ਥਰੂ ਪੈਸਾ ਭੇਜਿਆ ਜਾਵੇ।
ਤੁਹਾਨੂੰ ਉਹ ਕਹਿੰਦੇ ਹਮੇਸ਼ਾ ਹੀ ਜਿਹੜੇ ਅਰੇਂਜਮੈਂਟ ਕਰਨੇ ਚਾਹੀਦੇ ਆ ਇਸ ਪਲੇਟਫਾਰਮ ਦੇ ਉੱਤੇ। ਤੇ ਉਹਨਾਂ ਨੇ ਜਿਹੜੀ ਜਦੋਂ ਗੱਲਬਾਤ ਕੀਤੀ ਤੇ ਬਾਅਦ ਦੇ ਵਿੱਚ ਫਿਰ ਕੰਪਨੀ ਨੇ ਕਿਹਾ ਵੀ ਅਸੀਂ ਤੁਹਾਡੇ ਸਤੱਤਰ ਸੌ ਪੈਂਤੀ ਡਾਲਰ ਤੇ ਛਿਆਸੀ ਸੈਂਟ ਦੇ ਦਿੰਦੇ ਹਾਂ। ਉਹਨਾਂ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਇਆ, ਪਰ ਲੋਕਾਂ ਨੂੰ ਉਹਨਾਂ ਨੇ ਇਹ ਦੱਸਿਆ ਕਿ ਇਸ ਤਰੀਕੇ ਦੇ ਨਾਲ ਕਰਨਾ ਤੁਹਾਡੇ ਲਈ ਖਤਰਨਾਕ ਹੋ ਸਕਦਾ। ਜਿੱਥੇ ਤੱਕ ਹੋ ਸਕਦਾ ਆਪਣਾ ਬਚਾਅ ਰੱਖੋ। ਵੈਬਸਾਈਟ ਬਿਲਕੁਲ ਲੈਜਿਟ ਲੱਗਦੀਆਂ ਦੇਖਣ ਨੂੰ, ਅਸਲੀ ਲੱਗਦੀਆਂ, ਪਰ ਫਿਰ ਵੀ ਕਿਤੇ ਨਾ ਕਿਤੇ ਧੋਖਾ ਹੋ ਜਾਂਦਾ, ਨੁਕਸਾਨ ਹੋ ਜਾਂਦਾ। ਇਸ ਗੱਲ ਦਾ ਜਿਹੜਾ ਖਿਆਲ ਆ ਉਹ ਰੱਖਿਆ ਜਾਣਾ ਚਾਹੀਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।